ਪਿਆਰੇ ਵਿਦਿਆਰਥੀਓ, ਤੁਹਾਡੇ ਸਾਹਮਣੇ ਡੇਟਸ਼ੀਟ ਲੈ ਕੇ ਆਏ ਹਾਂ, ਜਮਾਤਾਂ ਪਹਿਲੀ ਤੋਂ ਪੰਜਵੀਂ ਦੀ ਟਰਮ ਪ੍ਰੀਖਿਆ 1 ਦੀ ਡੇਟਸ਼ੀਟ। ਮਿਤੀ 23 ਸਤੰਬਰ 2025, ਦਿਨ ਮੰਗਲਵਾਰ। ਪਹਿਲੀ ਜਮਾਤ ਦਾ ਪੰਜਾਬੀ ਦਾ ਪੇਪਰ ਹੈ, ਦੂਜੀ ਜਮਾਤ ਦਾ ਗਣਿਤ ਦਾ, ਤੀਜੀ ਜਮਾਤ ਦਾ ਪੰਜਾਬੀ ਦਾ, ਚੌਥੀ ਦਾ ਗਣਿਤ ਔਰ ਪੰਜਵੀਂ ਜਮਾਤ ਦਾ ਗਣਿਤ ਦਾ ਪੇਪਰ ਹੈ। 24 ਸਤੰਬਰ 2025, ਦਿਨ ਬੁੱਧਵਾਰ ਨੂੰ ਪਹਿਲੀ, ਦੂਜੀ, ਤੀਜੀ ਜਮਾਤ ਦਾ ਕੋਈ ਪੇਪਰ ਨਹੀਂ ਹੈ। ਇਹਨਾਂ ਨੇ ਅਗਲੇ ਪੇਪਰ ਦੀ ਤਿਆਰੀ ਕਰਨੀ ਹੈ। ਚੌਥੀ ਜਮਾਤ ਦਾ ਅੰਗਰੇਜ਼ੀ ਦਾ ਪੇਪਰ ਹੈ, ਪੰਜਵੀਂ ਜਮਾਤ ਦਾ ਵਾਤਾਵਰਣ ਸਿੱਖਿਆ ਦਾ ਪੇਪਰ ਹੈ। 25 ਸਤੰਬਰ 2025, ਦਿਨ ਵੀਰਵਾਰ ਨੂੰ ਪਹਿਲੀ ਜਮਾਤ ਦਾ ਗਣਿਤ ਦਾ ਪੇਪਰ ਹੈ, ਦੂਜੀ ਦਾ ਪੰਜਾਬੀ, ਤੀਸਰੀ ਜਮਾਤ ਦਾ ਵਾਤਾਵਰਣ ਸਿੱਖਿਆ, ਚੌਥੀ ਜਮਾਤ ਦਾ ਪੰਜਾਬੀ, ਪੰਜਵੀਂ ਜਮਾਤ ਦਾ ਪੰਜਾਬੀ ਦਾ ਪੇਪਰ ਹੈ। 26 ਸਤੰਬਰ 2025, ਦਿਨ ਸ਼ੁੱਕਰਵਾਰ ਨੂੰ ਪਹਿਲੀ ਜਮਾਤ ਦਾ ਅੰਗਰੇਜ਼ੀ ਦਾ ਪੇਪਰ ਹੈ, ਦੂਜੀ ਜਮਾਤ ਦਾ ਵੀ ਅੰਗਰੇਜ਼ੀ ਦਾ, ਤੀਜੀ ਜਮਾਤ ਦਾ ਗਣਿਤ, ਚੌਥੀ ਦਾ ਹਿੰਦੀ ਅਤੇ ਪੰਜਵੀਂ ਦਾ ਵੀ ਹਿੰਦੀ ਦਾ ਪੇਪਰ ਹੈ। 27 ਸਤੰਬਰ 2025, ਦਿਨ ਸ਼ਨੀਵਾਰ ਨੂੰ ਪਹਿਲੀ ਅਤੇ ਦੂਜੀ ਜਮਾਤ ਦਾ ਕੋਈ ਪੇਪਰ ਨਹੀਂ ਹੈ, ਤੀਜੀ ਜਮਾਤ ਦਾ ਅੰਗਰੇਜ਼ੀ ਦਾ ਪੇਪਰ ਹੈ, ਚੌਥੀ ਜਮਾਤ ਦਾ ਵਾਤਾਵਰਣ ਸਿੱਖਿਆ ਅਤੇ ਪੰਜਵੀਂ ਜਮਾਤ ਦਾ ਅੰਗਰੇਜ਼ੀ ਦਾ ਪੇਪਰ ਹੈ। ਧਰਮ 1 ਪੇਪਰ 2025, ਪਹਿਲੀ ਤੋਂ ਪੰਜਵੀਂ ਜਮਾਤਾਂ ਲਈ ਇਸ ਪ੍ਰੀਖਿਆ ਦਾ ਸਿਲੇਬਸ ਅਪ੍ਰੈਲ ਤੋਂ ਸਤੰਬਰ 2025 ਤੱਕ ਦਾ ਹੋਵੇਗਾ। ਪੇਪਰ ਦਾ ਸਮਾਂ ਸਵੇਰੇ 8:30 ਵਜੇ ਤੋਂ ਸਵੇਰੇ 11:30 ਵਜੇ ਤੱਕ ਹੋਵੇਗਾ। ਪਹਿਲੀ ਜਮਾਤ ਤੋਂ ਪੰਜਵੀਂ ਦੇ ਸਾਰੇ ਨਮੂਨਾ ਪ੍ਰਸ਼ਨ ਪੱਤਰ ਹੈੱਡ ਆਫਿਸ ਵੱਲੋਂ ਭੇਜੇ ਜਾਣਗੇ। ਪ੍ਰੀਖਿਆ ਵਿੱਚ ਵਿਦਿਆਰਥੀਆਂ ਦੀ 100% ਹਾਜ਼ਰੀ ਯਕੀਨੀ ਬਣਾਈ ਜਾਵੇ ਅਤੇ ਇਸ ਪ੍ਰੀਖਿਆ ਦਾ ਪੂਰਾ ਰਿਕਾਰਡ ਵਿਸ਼ਾਵਾਰ, ਜਮਾਤ ਵਾਈਜ਼ ਅਤੇ ਵਿਦਿਆਰਥੀ ਵਾਈਜ਼ ਰੱਖਿਆ ਜਾਵੇ।